ਬਿਜਲੀ ਆ ਆਪਣਾ ਬਿਜਲੀ ਦਾ ਟਰਾਂਸਫਾਰਮਰ ਬਦਲਾਉਣ ਦੇ ਲਈ ਤਾਂ ਕਹਿੰਦੇ ਬਿਜਲੀ ਮੰਤਰੀ ਦੇ ਪੀਏ ਦਾ ਫੋਨ ਕਰਾ ਕੇ ਕੰਮ ਹੋਇਆ ਜੀ। ਹੁਣ ਕੀ ਆਖ ਕੇ ਪਾਸ ਆਖੀ ਕਿ ਫੇਲ ਆਖੀ ਕਹਿੰਦੇ ਕਿ
ਉਹੀ ਹੈ ਨਾ ਜੀ ਕਿ ਛੋਟੇ ਛੋਟੇ ਕੰਮ ਵਾਸਤੇ ਦੇਖੋ, ਹਰੇਕ ਨਾ ਗੌਰਮੈਂਟ ਦਾ ਕੰਮ ਕਰਨ ਦਾ ਢੰਗ ਹੁੰਦਾ ਹੈ। ਮੈਂ ਇੱਥੇ ਕਿਸੇ ਨੂੰ ਤਾਰੀਫ ਜਾਂ ਕਿਸੇ ਨੂੰ ਕੋਈ ਉਹ ਨੰਬਰ ਗੇਮ 'ਚ ਨਹੀਂ ਪਾਉਂਗਾ। ਤੁਸੀਂ ਦੇਖਿਆ ਹੋਣਾ ਅਕਾਲੀ ਆ ਜਾਂ ਕਾਂਗਰਸੀ ਆ, ਉਹਨਾਂ ਦਾ ਹੇਠਲੇ ਪੱਧਰ ਤੇ ਕੰਮ ਕਰਨ ਦਾ ਰੰਗ ਢੰਗ ਜੁਦਾ ਸੀ।
ਜੀ
ਅਕਾਲੀਆਂ ਦਾ ਤਾਂ ਬਿਲਕੁਲ ਹੀ ਜੁਦਾ। ਸਰਪੰਚ ਕੋਲ ਜਾਓ, ਪਹਿਲੀ ਗੱਲ ਸਰਪੰਚ ਦੇ ਵੀ ਬਰੋਬਰ ਇੱਕ ਉਹਨਾਂ ਨੇ ਬਿਠਾਇਆ ਹੁੰਦਾ ਸੀ ਬੰਦਾ, ਇਹ ਕੌਣ ਹੈ ਜੀ? ਪਿੰਡ ਦਾ ਇੰਚਾਰਜ ਆਵੇ ਜੀ, ਯਾਨੀ ਦੂਜੇ ਧੜੇ ਵਾਲਾ। ਜੇ ਤੁਹਾਡੀ ਸਰਪੰਚ ਨਹੀਂ ਸੁਣਦਾ, ਦੂਜੇ ਕੋਲ ਚਲੇ ਜਾਂਦਾ। ਉਹ ਸਗੋਂ ਕਹਿੰਦਾ ਵੀ ਇਹ ਤੇ ਸਰਪੰਚ ਦੇ ਉਲਟ ਵਾਲਾ ਕੰਮ ਆ ਗਿਆ, ਤੇ ਉਹ ਨਾਲ ਦੀ ਨਾਲ ਹੀ ਜਿਹਨੂੰ ਫੋਨ ਕਰਨਾ, ਹਾਂ ਜੀ। ਤੇ ਜੇ ਕਿਤੇ ਗੱਲ ਵੇਰਦੀ ਤੇ ਫਿਰ ਜਿਵੇਂ ਆਪਣੇ ਜਥੇਦਾਰ ਬੈਠੇ ਹੁੰਦੇ ਆ ਪੰਦਰਾਂ ਵੀਹਾਂ ਪਿੰਡਾਂ ਪਿੱਛੇ, ਉਹ ਵਾ ਪਿੰਡਾ ਜਿਹਾ ਖੁਰਕਦੇ ਸਿੱਧਾ ਡੀ ਓ ਡੀਸੀ ਆ ਕਰੀਂ ਯਾਰ ਕਰੀਂ। ਇੱਕ ਉਹਨਾਂ ਦਾ ਢੰਗ ਹੈ, ਉਹਨੂੰ ਤੁਸੀਂ ਠੀਕ ਕਹੋ ਮੰਦਾ ਕਹੋ, ਉਹ ਤੁਹਾਡੇ ਤੇ ਆ। ਕਾਂਗਰਸੀਆਂ ਦਾ ਆ ਗਿਆ ਕਿ ਕਾਂਗਰਸ ਦੇ ਵੀ ਦੋ ਤਿੰਨ ਬੰਦੇ ਪਿੰਡ ਦੇ ਵਿੱਚ ਤੁਹਾਨੂੰ ਮਿਲ ਜਾਂਦੇ ਆ, ਤਾਂ ਉਹ ਚਲੋ ਜ਼ਿਆਦਾ ਨਹੀਂ ਥੋੜਾ ਬਹੁਤਾ ਕਰਵਾ ਦਿੰਦੇ ਆ।
ਜੀ।
ਹੁਣ ਇੱਥੇ ਦਿੱਕਤ ਵੱਖਰੀ ਕਿਸਮ ਦੀ ਆ ਕਿ ਤੁਸੀਂ ਛੋਟੇ ਜਿਹੇ ਕੰਮ ਵਾਸਤੇ ਲੀਡਰ ਕੋਲ ਜਾਂਦੇ ਹੋ ਤੁਸੀਂ, ਤਾਂ ਗਾਂਹ ਉਸ ਬੰਦੇ ਦੀ ਪਤਾ ਨਹੀਂ ਸੁਣਵਾਈ ਨਹੀਂ ਕੋਈ ਕਰਦਾ, ਜਾਂ ਕਹਿ ਲਓ ਕਿ ਇਹਨਾਂ ਨੇ ਮਾਡਲ ਹੀ ਇਸ ਤਰ੍ਹਾਂ ਦਾ ਬਣਾ ਰੱਖਿਆ ਕਿ ਬਈ ਜਦੋਂ ਤੱਕ ਸਾਡਾ ਕੋਈ ਮੰਤਰੀ ਨਹੀਂ ਕਹਿੰਦਾ, ਜਦੋਂ ਤੱਕ ਸਾਡਾ ਕੋਈ ਐਮਐਲਏ ਨਹੀਂ ਕਹਿੰਦਾ, ਤੁਸੀਂ ਕੰਮ ਨਹੀਂ ਕਰਨਾ। ਇਹ ਤਾਂ ਪਤਾ ਨਹੀਂ ਹੁਣ ਇਹ ਵਿਚਲੀ ਗੱਲ ਤੇ ਇਹ ਜਾਣਦੇ ਆ।
ਇਹ ਜਾਣਦੇ ਜਾਂ ਤਾਂ ਫਿਰ ਮੰਤਰੀ ਸਾਹਿਬ ਦੱਸਣ ਜਿਹੜੇ ਹੈਗੇ ਨੇਗੇ ਵੀ ਯਾਰ ਘੱਟੋ ਘੱਟ ਮੀਡੀਆ ਰਾਹੀਂ ਜਾਂ ਕਿਸੇ ਰਾਹੀਂ ਦੱਸਣ ਕਿ ਯਾਰ ਵੀ ਗੱਲ ਤਾਂ ਇਹ ਹੈ ਵੀ ਸਾਡੀ ਸੁਣਵਾਈ ਆਪਦੀ ਨਹੀਂ ਹੈਗੀ।
ਮੈਂ ਮੇਰਾ ਇੱਕ ਦੋਸਤ ਹੈ, ਉਹਦੀ ਵਾਈਫ ਟੀਚਰ ਹੈ ਤੇ ਬੱਚਾ ਆਉਣ ਵਾਲਾ ਸੀਗਾ।
ਜੀ
ਉਹਦਾ ਕੇਸ ਯੋਗ ਕੇਸ ਸੀਗਾ ਬਦਲੀ ਦਾ, ਜਿਵੇਂ ਇਹਨਾਂ ਨੇ ਬਣਾਇਆ ਹੋਇਆ ਕ੍ਰਾਈਟੇਰੀਆ ਬਣਾਇਆ। ਤਾਂ ਤੁਸੀਂ ਹਿਸਾਬ ਲਾ ਲਓ ਕਿ ਉਹ ਬੰਦਾ ਛੇ ਮਹੀਨੇ ਅੱਠ ਮਹੀਨੇ ਯੋਗ ਕੇਸ ਦੇ ਬਾਵਜੂਦ ਧੱਕੇ ਖਾਂਦਾ ਰਿਹਾ ਤੇ ਅਖੀਰ ਉਹਨੇ ਪਤਾ ਨਹੀਂ ਬਾਅਦ ਚ ਕੋਈ ਲੱਗਿਆ ਉਹਦਾ ਚੈੱਕ, ਬਾਅਦ ਚ ਬਦਲੀ ਕਰਵਾਈ ਆ। ਮਤਲਬ ਕਿ ਛੋਟੀਆਂ ਛੋਟੀਆਂ ਚੀਜ਼ਾਂ 'ਚ ਜਦੋਂ ਸਮੱਸਿਆ ਖੜੀ ਹੋ ਜਾਏਗੀ ਨਾ, ਤਾਂ ਉਹ ਬਦਨਾਮੀ ਤੁਹਾਡੀ ਵੱਡੀ ਬਣੇਗੀ। ਮਤਲਬ ਜਿੱਦਾਂ ਇੱਕ ਵੀਰ ਨੇ ਕਿਹਾ ਕਿ ਇੱਕ ਟਰਾਂਸਫਾਰਮਰ ਵਾਸਤੇ ਮੰਤਰੀ ਦੇ ਪੀਏ ਤੋਂ ਮੰਤਰੀ ਦੇ ਪੀਏ ਤੋਂ ਫੋਨ ਕਰਵਾਉਣਾ ਪਿਆ, ਜਦ ਕਿ ਟਰਾਂਸਫਾਰਮਰ ਤੇ ਮਤਲਬ ਕਿ ਲਾਈਨਮੈਨ ਦਾ ਕੰਮ ਹੈ ਨਾ, ਲਾਈਨਮੈਨ ਤੇ ਜੇਈ ਲੈਵਲ ਦਾ। ਜਿਵੇਂ ਆਪਾਂ ਦੇਖੀਏ ਤਾਂ ਲਾਈਨਮੈਨ ਤੋਂ ਆਪਾਂ ਸਾਈਨ ਕਰਾ ਕੇ ਜੇਈ ਨੂੰ ਦੇ ਦਿੰਦੇ ਆ, ਜੇਈ ਸਮਾਨ ਚੁਕਾ ਦਿੰਦੇ ਆ, ਆਹੀ ਹੁੰਦਾ ਨਾ।
ਜੀ।
ਤੇ ਜੇ ਇਹੀ ਕੰਮ ਜਿਹੜੇ ਆ ਮੰਤਰੀ, ਹੁਣ ਹਰੇਕ ਬੰਦੇ ਦੀ ਜਾਣ ਪਛਾਣ ਮੰਤਰੀ ਸਾਹਿਬ ਨਾਲ ਨਹੀਂ ਹੋਏਗੀ, ਤਾਂ ਫਿਰ ਹੇਠਾਂ ਉਹ ਜਿਹੜੇ ਇੱਕ ਦਾ ਹੋ ਗਿਆ, ਦੋ ਦਾ ਹੋ ਗਿਆ ਕੰਮ, ਤਿੰਨ ਜਿਹੜੇ ਰਹਿ ਗਏ ਪੰਜਾਂ ਚੋਂ, ਤਾਂ ਉਹ ਜਿਹੜੇ ਤਿੰਨ ਰਹਿ ਗਏ ਉਹ ਕੋਠੇ ਚੜ੍ਹ ਕੇ ਰੌਲਾ ਪਾਉਂਦੇ ਕਿ ਯਾਰ ਇਹਨਾਂ ਦਾ ਕਿਹੋ ਜਿਹਾ ਰਾਜ ਹੈ, ਬੌਕਰ ਵਾਲਿਆਂ ਦਾ ਕਿਹੋ ਜਿਹਾ ਰਾਜ ਹੈ।
ਜੀ,
ਐਂ ਕਹਿੰਦੇ ਆ ਕਿ ਇੱਥੇ ਤੇ ਕੋਈ ਗੱਲ ਹੀ ਨਹੀਂ ਸੁਣਦਾ, ਕੋਈ ਸੁਣਵਾਈ ਨਹੀਂ ਕਰਦਾ। ਸੋ ਇਹ ਚੀਜ਼ਾਂ ਖੁਦ ਮਾਨ ਸਾਹਿਬ ਨੂੰ ਲੀਡ ਕਰਕੇ ਦੇਖਣੀਆਂ ਪੈਣਗੀਆਂ।
ਜੀ ਜੀ ਨਹੀਂ, ਇਹ ਦੇਖਣ ਦੀ ਜ਼ਰੂਰਤ ਹੈ ਜੀ। ਇੱਧਰੋਂ ਅਮਨਦੀਪ ਗਿੱਲ ਜੀ ਇਹ ਕਹਿੰਦੇ ਬਾਈ ਜੀ ਰੋਹਬ ਹੀ ਖਤਮ ਹੋ ਗਿਆ ਜੀ ਹੁਣ ਐਮਐਲਏ ਦਾ ਜੀ, ਕਹਿੰਦੇ ਕਿ ਤਾਂ ਨਾਲ ਹੀ ਇੱਧਰਲੇ ਪਾਸੇ ਤੋਂ ਬਲਵਿੰਦਰ ਜੀ ਇਹ ਕਹਿੰਦੇ ਕਿ ਅਕਾਲੀਆਂ ਨੇ ਕਹਿੰਦੇ ਕਿ ਹਰੇਕ ਹਲਕੇ 'ਚੋਂ ਚਾਲੀ ਬੰਦਿਆਂ ਦੇ ਨਾਮ ਦਿੱਤੇ ਸੀ ਡੀਸੀ ਤੇ ਐਸਐਸਪੀ ਨੂੰ, ਉਹਨਾਂ ਦੇ ਕਹਿਣ ਦੇ ਉੱਤੇ ਕੰਮ ਹੋ ਜਾਂਦੇ ਸੀ।
ਹਾਂ, ਮੈਂ ਉਹੀ ਕਹਿ ਰਿਹਾ ਨਾ ਕਿ ਮਤਲਬ ਕਿ ਜਾਂ ਤਾਂ ਤੁਹਾਡਾ ਪਿੰਡ ਚੋਂ ਹੀ ਉਹ ਛੋਟਾ ਮੋਟਾ ਕੰਮ ਜਿਹੜਾ ਉਹ ਕਰਵਾ ਦਿੰਦਾ ਸੀ ਬੰਦਾ, ਜਾਂ ਜਿਹੜਾ ਅੱਠ ਦਸ ਪਿੰਡਾਂ ਤੇ ਬੈਠਾ ਸੀਗਾ ਜਿਹੜਾ ਵੀ ਕੋਈ ਬੰਦਾ ਹਲਕਾ ਇੰਚਾਰਜ ਕਹਿ ਲਓ ਜਾਂ ਜਥੇਦਾਰ ਕਹਿ ਲਓ ਕੋਈ ਵੀ, ਉਹ ਤੇ ਫਿਰ ਵੱਟ ਹੀ ਕੱਢ ਦਿੰਦਾ ਸੀ।
ਜੀ,
ਤੁਸੀਂ ਦਿਆਲ ਸਿੰਘ ਕੋਲਿਆਂ ਵਾਲੀ ਦਾ ਸਟਾਈਲ ਦੇਖਿਆ ਹੋਣਾ, ਬਸ ਇਹ ਨਹੀਂ ਕਹਿਣਾ, ਬਸ ਫੋਨ ਹੀ ਹੁੰਦਾ ਸੀਗਾ ਤੇ ਬਸ।
ਮੈਨੂੰ ਇੱਕ ਸੱਜਣ ਮਿੱਤਰ ਨੇ ਗੱਲ ਦੱਸੀ, ਮੈਨੂੰ ਗੱਲ ਚੇਤੇ ਆ ਗਈ।
ਅਸੀਂ ਦੇਖਿਆ ਸਟਾਈਲ ਹੈ ਕੋਲੋਂ ਦੇਖਿਆ,
ਕਹਿੰਦੇ ਕਿ ਬਈ ਫੋਨ ਕਰਨਾ, ਕਹਿੰਦੇ ਜੀ, ਕਹਿੰਦੇ ਜੀ ਅੱਛਾ ਜੀ ਕੰਮ ਕੀ ਹੈ? ਕਹਿੰਦੇ ਕੰਮ ਤਾਂ ਇੱਥੇ ਥਾਣੇਦਾਰ ਨੂੰ ਕਹਿਣਾ ਜੀ। ਕਹਿੰਦੇ ਕੋਈ ਗੱਲ ਨਹੀਂ ਹੈ, ਕਹਿੰਦੇ ਫਿਰ ਆਪਾਂ ਲਾ ਦਿੰਦੇ ਉੱਤੇ ਫੋਨ। ਉਹਨਾਂ ਨੇ ਘੁਮਾ ਕੇ ਆਈ ਜੀ ਨੂੰ ਫੋਨ ਲਾ ਦਿੱਤਾ, ਕਰ ਉੱਤੋਂ ਥੱਲੇ ਤਾਰਾਂ ਆਉਣਗੀਆਂ, ਆਪਣੇ ਆਪ ਕੰਮ ਹੋ ਜਾਊਗਾ ਤੇਰਾ।
ਬਸ ਆਹੀ ਹੁੰਦਾ ਨਾ, ਕੰਮ ਕਰਨ ਦਾ ਢੰਗ ਹੁੰਦਾ ਹਰੇਕ ਦਾ। ਸੋ ਇਹਨਾਂ ਨੂੰ ਵੀ ਇੱਕ ਢੰਗ ਐਸਾ ਬਣਾਉਣਾ ਪਊਗਾ, ਅਪਣਾਉਣਾ ਪਊਗਾ ਕਿ ਜਿਹਦੇ ਨਾਲ ਲੋਕਾਂ ਦੇ ਜਿਹੜੇ ਕੰਮ ਆ ਉਹ ਪਿੰਡ ਲੈਵਲ ਤੇ ਹੋ ਜਾਣ।
ਜੀ
ਜਦੋਂ ਤੁਸੀਂ ਕੋਈ ਪੇਂਡੂ ਬੰਦਾ ਗਾਂਹ ਤੁਹਾਡੇ ਕੋਲ ਸ਼ਹਿਰ ਕੋਠੀ 'ਚ ਜਾਏਗਾ, ਉੱਥੇ ਉਹਨੂੰ ਇੰਤਜ਼ਾਰ ਕਰਨ ਲਈ ਕਿਹਾ ਜਾਏਗਾ ਜਾਂ ਕਿਹਾ ਜਾਏਗਾ ਕਿ ਸਾਹਿਬ ਜਿਹੜੇ ਆ ਚਾਰ ਦਿਨਾਂ ਬਾਅਦ ਚੰਡੀਗੜ੍ਹ ਤੋਂ ਪਰਤਣਗੇ। ਇਹ ਚੀਜ਼ਾਂ ਜਿਹੜੀਆਂ ਅੱਜ ਕੱਲ੍ਹ ਲੋਕ ਫਿਰ ਬਹੁਤੀ ਦੇਰ ਬਰਦਾਸ਼ਤ ਨਹੀਂ ਕਰਦੇ, ਇਹ ਤੁਹਾਨੂੰ ਵੇਖਣਾ ਹੀ ਪਊਗਾ।
ਨਹੀਂ ਕਰਦੇ। ਜੀ ਜੀ ਜੀ।